ਆਮ ਤੌਰ ਤੇ ਆਪਾਂ ਸਾਰੇ ਇਹੀ ਸੋਚਦੇ ਹਾਂ ਨਾ ਕਿ ਦਿਲ ਦਾ ਭਾਰ ਕਿਸੇ ਨੂੰ ਦੱਸ ਦਈਏ ਤਾਂ ਮਨ ਹਲਕਾ ਹੋ ਜਾਂਦਾ ਹੈ। ਪਰ ਸੱਚੀਂ ਇੱਦਾਂ ਹੁੰਦਾ ਹੈ? ਕੀ ਹਰ ਰਾਜ਼ ਸਾਂਝਾ ਕਰਨਾ ਇੱਕ ਤਾਕਤ ਹੈ ਜਾਂ ਫਿਰ ਇਹ ਇੱਕ ਕਮਜ਼ੋਰੀ ਵੀ ਬਣ ਸਕਦਾ ਹੈ? ਚਲੋ, ਅੱਜ ਆਪਾਂ ਮਹਾਨ ਆਚਾਰਿਆ chankaya ਦੇ ਉਹ ਸੱਤ ਰਾਜ਼ ਜਾਣਦੇ ਹਾਂ ਜੋ ਸਾਨੂੰ ਸਿਖਾਉਂਦੇ ਨੇ ਕਿ ਕਈ ਵਾਰ ਚੁੱਪ ਰਹਿਣਾ ਹੀ ਸਭ ਤੋਂ ਵੱਡੀ ਤਾਕਤ ਕਿਵੇਂ ਹੁੰਦੀ ਹੈ।
ਤੇ ਇਹੀ ਸਵਾਲ, ਇਹੀ ਤਾਂ ਸਾਰੀ ਗੱਲ ਦੀ ਜੜ੍ਹ ਹੈ। ਗੱਲ ਸਿਰਫ ਬੋਲਣ ਦੀ ਨਹੀਂ, ਗੱਲ ਤਾਂ ਇਹ ਹੈ ਕਿ ਕੀ ਬੋਲਣਾ ਹੈ, ਕਿੱਥੇ ਬੋਲਣਾ ਹੈ ਤੇ ਸਭ ਤੋਂ ਜ਼ਰੂਰੀ, ਕਿਸ ਦੇ ਸਾਹਮਣੇ ਬੋਲਣਾ ਹੈ। ਕਿਉਂਕਿ ਦੇਖੋ, ਹਰ ਸੁਣਨ ਵਾਲਾ ਹਮਦਰਦ ਨਹੀਂ ਹੁੰਦਾ ਤੇ ਹਰ ਮੁਸਕਰਾਹਟ ਦੇ ਪਿੱਛੇ ਸੱਚਾਈ ਨਹੀਂ ਹੁੰਦੀ। ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਨਦੀ ਦੇ ਕੰਢੇ ਤੋਂ, ਜਿੱਥੇ chankaya ਬੈਠੇ ਸਨ ਤੇ ਉਹਨਾਂ ਦੇ ਸਭ ਤੋਂ ਹੋਣਹਾਰ ਚੇਲੇ ਚੰਦਰਗੁਪਤ ਦੇ ਮਨ ਵਿੱਚ ਇੱਕ ਤੂਫਾਨ ਚੱਲ ਰਿਹਾ ਸੀ। ਉਹਨਾਂ ਨੇ ਆਪਣੇ ਗੁਰੂ ਨੂੰ ਪੁੱਛਿਆ, "ਗੁਰੂਦੇਵ, ਮਨ 'ਚ ਇੰਨੇ ਰਾਜ਼, ਇੰਨਾ ਭਾਰ, ਕੀ ਸਭ ਕੁਝ ਦੱਸ ਦੇਣਾ ਹੀ ਚੰਗਾ ਨਹੀਂ?"
ਚੰਦਰਗੁਪਤ ਦਾ ਇਹ ਸਵਾਲ ਸੁਣ ਕੇ chankaya ਹਲਕਾ ਜਿਹਾ ਮੁਸਕਰਾਏ ਤੇ ਫਿਰ ਕਿਹਾ, ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਮਨ ਹਲਕਾ ਕਰਨ ਦਾ ਖਿਆਲ ਹੈ ਨਾ, ਇਹੀ ਤਾਂ ਸਭ ਤੋਂ ਵੱਡਾ ਛਲਾਵਾ ਹੈ। ਜੋ ਲੋਕ ਬਿਨਾਂ ਸੋਚੇ ਸਮਝੇ ਆਪਣਾ ਸਭ ਕੁਝ ਦੱਸ ਦਿੰਦੇ ਨੇ, ਦੁਨੀਆ ਸਭ ਤੋਂ ਪਹਿਲਾਂ ਉਹਨਾਂ ਨੂੰ ਹੀ ਨਿਸ਼ਾਨਾ ਬਣਾਉਂਦੀ ਹੈ। ਤੇ ਇਸੇ ਛਲਾਵੇ ਤੋਂ ਬਚਣ ਲਈ chankaya ਨੇ ਉਹ ਸੱਤ ਰਾਜ਼ ਦੱਸੇ ਜੋ ਕਿਸੇ ਵੀ ਇਨਸਾਨ ਨੂੰ ਅੰਦਰੋਂ ਪਹਾੜ ਵਾਂਗ ਮਜ਼ਬੂਤ ਬਣਾ ਸਕਦੇ ਨੇ। ਤਾਂ ਚਲੋ ਸ਼ੁਰੂ ਕਰਦੇ ਹਾਂ ਇਹ ਸਫ਼ਰ। ਸਭ ਤੋਂ ਪਹਿਲਾਂ ਨਦੀ ਕਿਨਾਰੇ ਹੋਏ ਉਸ ਸਵਾਲ ਦੀ ਗੱਲ ਕਰਾਂਗੇ, ਫਿਰ ਦੇਖਾਂਗੇ ਆਪਣੀ ਦੁਨੀਆ ਦੇ ਰਾਜ਼, ਆਪਣੇ ਰਾਹ ਦੇ ਰਾਜ਼ ਤੇ ਫਿਰ ਆਪਣੇ ਕਿਰਦਾਰ ਨਾਲ ਜੁੜੇ ਰਾਜ਼ ਤੇ ਅਖੀਰ ਵਿੱਚ ਸਭ ਤੋਂ ਵੱਡਾ ਰਾਜ਼, ਸਾਡਾ ਮਨ ਤੇ ਚੁੱਪ ਦਾ ਕਵਚ ਕਿਵੇਂ ਕੰਮ ਕਰਦਾ ਹੈ।
ਸੋ ਆਪਾਂ ਗੱਲ ਕਰ ਰਹੇ ਸੀ ਉਸ ਨਦੀ ਦੇ ਕੰਢੇ ਦੀ। ਬਾਹਰੋਂ ਸਭ ਸ਼ਾਂਤ ਸੀ, ਪਰ ਚੰਦਰਗੁਪਤ ਦੇ ਅੰਦਰ ਇੱਕ ਜੰਗ ਚੱਲ ਰਹੀ ਸੀ। ਉਹ ਸੋਚ ਰਿਹਾ ਸੀ ਕਿ ਆਖਿਰ ਇਹ ਰਾਜ਼ਾਂ ਦਾ ਬੋਝ ਚੁੱਕਣ ਦਾ ਕੀ ਫਾਇਦਾ? ਪਰ chankaya ਦੀ ਸੋਚ ਬਿਲਕੁਲ ਸਾਫ਼ ਸੀ। ਉਹਨਾਂ ਨੇ ਸਮਝਾਇਆ, ਦੇਖ, ਬੋਲਣਾ ਸ਼ਾਇਦ ਇੱਕ ਲੋੜ ਹੋਵੇ, ਪਰ ਕਦੋਂ ਚੁੱਪ ਰਹਿਣਾ ਹੈ, ਇਹ ਜਾਣਨਾ ਇੱਕ ਕਲਾ ਹੈ, ਇੱਕ ਹੁਨਰ ਹੈ। ਪਤਾ ਹੈ, ਇਹ ਜਾਣਨਾ ਕਿ ਕੀ ਛੁਪਾਣਾ ਹੈ, ਅਸਲ ਵਿੱਚ ਇੱਕ ਤਾਕਤ ਹੈ। ਇਹ ਉਸ ਦੁਨੀਆ ਤੋਂ ਬਚਾਉਂਦੀ ਹੈ ਜੋ ਸਾਡੇ ਹੀ ਸ਼ਬਦਾਂ ਨੂੰ ਸਾਡੇ ਖਿਲਾਫ ਹਥਿਆਰ ਬਣਾ ਲੈਂਦੀ ਹੈ।
ਤਾਂ chankaya ਦੀ ਸਿੱਖਿਆ ਸ਼ੁਰੂ ਹੁੰਦੀ ਹੈ ਸਾਡੀ ਸਭ ਤੋਂ ਨਿੱਜੀ ਦੁਨੀਆ ਤੋਂ, ਯਾਨੀ ਸਾਡਾ ਘਰ ਤੇ ਸਾਡਾ ਪੈਸਾ ਧੇਲਾ। ਸੱਚੀ ਗੱਲ ਤਾਂ ਇਹ ਹੈ ਕਿ ਇਹੀ ਦੋ ਚੀਜ਼ਾਂ ਨੇ ਜਿਨ੍ਹਾਂ ਬਾਰੇ ਲੋਕ ਸਭ ਤੋਂ ਵੱਧ ਜਾਣਨਾ ਚਾਹੁੰਦੇ ਨੇ।
ਤਾਂ ਪਹਿਲਾ ਰਾਜ਼, ਘਰ ਦੀ ਗੱਲ ਘਰ ਵਿੱਚ ਹੀ ਰੱਖੋ। ਬਸ ਇੰਨੀ ਜਿਹੀ ਗੱਲ। ਭਾਵੇਂ ਕੋਈ ਝਗੜਾ ਹੋਵੇ, ਕੋਈ ਮਨਮੁਟਾਵ ਹੋਵੇ, ਜਦੋਂ ਇਹ ਗੱਲਾਂ ਘਰ ਦੀ ਦਹਿਲੀਜ਼ ਟੱਪ ਜਾਂਦੀਆਂ ਨੇ, ਤਾਂ ਇਹ ਸਿਰਫ ਗੱਲਾਂ ਨਹੀਂ ਰਹਿੰਦੀਆਂ, ਇਹ ਤਮਾਸ਼ਾ ਬਣ ਜਾਂਦੀਆਂ ਨੇ ਤੇ ਤਮਾਸ਼ਾ ਹਮੇਸ਼ਾ ਇੱਜ਼ਤ ਨੂੰ ਦਾਗ ਲਾਉਂਦਾ ਹੈ।
ਇਸ ਨੂੰ ਸਮਝਾਉਣ ਲਈ chankaya ਨੇ ਇੱਕ ਕਹਾਣੀ ਸੁਣਾਈ, ਦੋ ਭਰਾਵਾਂ ਦੀ, ਜੋ ਆਪਣਾ ਝਗੜਾ ਲੈ ਕੇ ਪਿੰਡ ਦੀ ਪੰਚਾਇਤ ਚਲੇ ਗਏ। ਉਹਨਾਂ ਨੂੰ ਲੱਗਾ ਕਿ ਸ਼ਾਇਦ ਇਨਸਾਫ ਮਿਲੂਗਾ, ਪਰ ਹੋਇਆ ਕੀ? ਪੂਰੇ ਪਿੰਡ 'ਚ ਉਹਨਾਂ ਦੇ ਖਾਨਦਾਨ ਦਾ ਮਜ਼ਾਕ ਬਣ ਕੇ ਰਹਿ ਗਿਆ। ਇੱਕ ਗੱਲ ਹਮੇਸ਼ਾ ਯਾਦ ਰੱਖਣ ਵਾਲੀ ਹੈ, ਜਦੋਂ ਘਰ ਦੀਆਂ ਕੰਧਾਂ ਦੀਆਂ ਤਰੇੜਾਂ ਦੁਨੀਆ ਨੂੰ ਦਿਖਾਈਆਂ ਜਾਂਦੀਆਂ ਨੇ, ਤਾਂ ਲੋਕ ਉਹਨਾਂ ਨੂੰ ਭਰਦੇ ਨਹੀਂ, ਸਗੋਂ ਹੋਰ ਖੁਰਚ-ਖੁਰਚ ਕੇ ਵੱਡਾ ਕਰ ਦਿੰਦੇ ਨੇ। ਜਿਵੇਂ ਘਰ ਦੀਆਂ ਗੱਲਾਂ ਨੂੰ ਪਰਦੇ 'ਚ ਰੱਖਣਾ ਜ਼ਰੂਰੀ ਹੈ, ਉਵੇਂ ਹੀ ਹੈ ਦੂਜਾ ਰਾਜ਼ ਜੋ ਸਾਡੀ ਦੌਲਤ ਨਾਲ ਜੁੜਿਆ ਹੈ। chankaya ਕਹਿੰਦੇ ਨੇ ਕਿ ਕਦੇ ਵੀ ਆਪਣੀ ਦੌਲਤ ਦਾ ਦਿਖਾਵਾ ਨਾ ਕਰੋ। ਕਿਉਂ? ਕਿਉਂਕਿ ਇਹ ਬਿਨਾਂ ਮਤਲਬ ਦਾ ਧਿਆਨ ਆਪਣੇ ਵੱਲ ਖਿੱਚਦਾ ਹੈ।
ਇਸ ਦੇ ਪਿੱਛੇ ਵੀ ਇੱਕ ਕਹਾਣੀ ਹੈ, ਇੱਕ ਰਾਜੇ ਦੀ, ਜਿਸ ਨੇ ਬੜੇ ਮਾਣ ਨਾਲ ਆਪਣਾ ਸ਼ਾਹੀ ਖਜ਼ਾਨਾ ਸਾਰਿਆਂ ਨੂੰ ਦਿਖਾਉਣ ਲਈ ਖੋਲ੍ਹ ਦਿੱਤਾ। ਤੇ ਨਤੀਜਾ, ਕੁਝ ਹੀ ਦਿਨਾਂ 'ਚ ਉਸ ਦੇ ਰਾਜ ਤੇ ਹਮਲਾ ਹੋਇਆ ਤੇ ਸਭ ਕੁਝ ਲੁੱਟਿਆ ਗਿਆ। ਸਿੱਧੀ ਜਿਹੀ ਗੱਲ ਹੈ, ਦੌਲਤ ਦਾ ਦਿਖਾਵਾ ਕਰਨਾ ਚੋਰਾਂ ਤੇ ਸਾੜਾ ਕਰਨ ਵਾਲਿਆਂ ਨੂੰ ਖੁੱਲ੍ਹਾ ਸੱਦਾ ਦੇਣਾ ਹੈ।
ਅੱਛਾ, ਤਾਂ ਆਪਣੀ ਨਿੱਜੀ ਦੁਨੀਆ ਨੂੰ ਸੁਰੱਖਿਅਤ ਰੱਖਣ ਤੋਂ ਬਾਅਦ chankaya ਹੁਣ ਗੱਲ ਕਰਦੇ ਨੇ ਸਾਡੇ ਸਫ਼ਰ ਦੀ, ਯਾਨੀ ਸਾਡੇ ਰਾਹ ਦੇ ਰਾਜ਼ਾਂ ਦੀ। ਤੇ ਰਾਜ਼ ਕੀ ਨੇ? ਸਾਡੀਆਂ ਅਗਲੀਆਂ ਚਾਲਾਂ ਤੇ ਸਾਡੀਆਂ ਕਮਜ਼ੋਰੀਆਂ।
ਇੱਥੇ ਆਉਂਦਾ ਤੀਜਾ ਰਾਜ਼, ਆਪਣੀ ਅਗਲੀ ਚਾਲ ਕਦੇ ਕਿਸੇ ਨੂੰ ਨਾ ਦੱਸੋ। ਪਤਾ ਹੈ, ਆਪਣੀਆਂ ਯੋਜਨਾਵਾਂ ਬਾਰੇ ਸਮੇਂ ਤੋਂ ਪਹਿਲਾਂ ਢੰਡੋਰਾ ਪਿੱਟਣਾ ਉਹਨਾਂ ਨੂੰ ਤਬਾਹ ਕਰਨ ਦਾ ਸਭ ਤੋਂ ਸੌਖਾ ਤਰੀਕਾ ਹੈ। chankaya ਦੀ ਗੱਲ ਬਹੁਤ ਡੂੰਘੀ ਹੈ। ਉਹ ਕਹਿੰਦੇ ਨੇ, ਹਰ ਵਿਚਾਰ ਇੱਕ ਬੀਜ ਵਾਂਗ ਹੁੰਦਾ ਹੈ। ਜੇ ਜ਼ਮੀਨ 'ਚ ਬੀਜਣ ਤੋਂ ਪਹਿਲਾਂ ਹੀ ਸਭ ਨੂੰ ਦਿਖਾਉਂਦੇ ਫਿਰੋਗੇ, ਤਾਂ ਕੋਈ ਨਾ ਕੋਈ ਉਸ ਨੂੰ ਪੈਰਾਂ ਥੱਲੇ ਮਸਲ ਹੀ ਦੇਵੇਗਾ।
ਜੇ ਆਪਣੀਆਂ ਯੋਜਨਾਵਾਂ ਦੱਸਣਾ ਖਤਰਨਾਕ ਹੈ, ਤਾਂ ਸੋਚੋ ਚੌਥਾ ਰਾਜ਼ ਕਿੰਨਾ ਜ਼ਰੂਰੀ ਹੋਵੇਗਾ। ਕਦੇ ਵੀ ਕਿਸੇ ਨੂੰ ਵੀ ਆਪਣੀ ਕਮਜ਼ੋਰੀ ਨਾ ਦੱਸੋ, ਕਿਉਂਕਿ ਜਿਸ ਦਿਨ ਇਹ ਗਲਤੀ ਹੋ ਗਈ, ਸਮਝੋ ਆਪਣੇ ਦੁਸ਼ਮਣ ਦੇ ਹੱਥ ਵਿੱਚ ਤਲਵਾਰ ਫੜਾ ਦਿੱਤੀ।
ਇਸ ਪਿੱਛੇ ਵੀ chankaya ਇੱਕ ਕਹਾਣੀ ਸੁਣਾਉਂਦੇ ਨੇ, ਇੱਕ ਰਾਜੇ ਦੀ ਜਿਸ ਨੂੰ ਤੀਰਾਂ ਤੋਂ ਬਹੁਤ ਡਰ ਲੱਗਦਾ ਸੀ ਤੇ ਇਹ ਗੱਲ ਉਸਨੇ ਸਿਰਫ ਆਪਣੇ ਸਭ ਤੋਂ ਖਾਸ ਮੰਤਰੀ ਨੂੰ ਦੱਸੀ ਸੀ। ਜਦੋਂ ਜੰਗ ਹੋਈ ਤਾਂ ਉਹੀ ਮੰਤਰੀ ਦੁਸ਼ਮਣ ਨਾਲ ਜਾ ਰਲਿਆ ਤੇ ਦੁਸ਼ਮਣ ਦਾ ਪਹਿਲਾ ਤੀਰ ਸਿੱਧਾ ਰਾਜੇ ਦੇ ਦਿਲ 'ਚ ਲੱਗਿਆ। ਗੱਲ ਕੌੜੀ ਹੈ ਪਰ ਸੱਚੀ ਹੈ। ਦੁਨੀਆ 'ਚ ਜ਼ਿਆਦਾਤਰ ਲੋਕ ਮਦਦ ਲਈ ਨਹੀਂ, ਸਗੋਂ ਕਿਸੇ ਦੇ ਡਿੱਗਣ ਦਾ ਤਮਾਸ਼ਾ ਦੇਖਣ ਲਈ ਖੜ੍ਹੇ ਹੁੰਦੇ ਨੇ।
ਖੈਰ, ਆਪਣੀਆਂ ਕਮਜ਼ੋਰੀਆਂ ਛਿਪਾਉਣ ਵਾਂਗ ਹੀ ਕੁਝ ਹੋਰ ਗੱਲਾਂ ਵੀ ਨੇ ਜਿਨ੍ਹਾਂ ਨੂੰ ਪਰਦੇ 'ਚ ਰੱਖਣ ਨਾਲ ਹੀ ਕਿਰਦਾਰ ਉੱਚਾ ਰਹਿੰਦਾ ਹੈ। ਤੇ ਇਹੀ ਗੱਲ ਸਾਨੂੰ ਅਗਲੇ ਦੋ ਰਾਜ਼ਾਂ ਤੱਕ ਲੈ ਕੇ ਜਾਂਦੀ ਹੈ। ਪੰਜਵਾਂ ਰਾਜ਼, ਆਪਣੇ ਕੀਤੇ ਦਾਨ ਦਾ ਕਦੇ ਰੌਲਾ ਨਾ ਪਾਓ। chankaya ਕਹਿੰਦੇ ਨੇ ਕਿ ਜਿਸ ਨੇਕੀ ਦਾ ਜ਼ਿਕਰ ਜ਼ੁਬਾਨ ਤੇ ਆ ਗਿਆ, ਉਹ ਨੇਕੀ ਨਹੀਂ ਰਹਿੰਦੀ, ਉਹ ਹੰਕਾਰ ਬਣ ਜਾਂਦੀ ਹੈ। ਅਸਲੀ ਦਾਨ ਤਾਂ ਉਹ ਹੈ ਜੋ ਇੱਕ ਹੱਥ ਕਰੇ ਤੇ ਦੂਜੇ ਨੂੰ ਪਤਾ ਵੀ ਨਾ ਲੱਗੇ।
ਜਿਵੇਂ ਦਾਨ ਦਾ ਦਿਖਾਵਾ ਉਸ ਦੀ ਕੀਮਤ ਘਟਾ ਦਿੰਦਾ ਹੈ, ਠੀਕ ਉਸੇ ਤਰ੍ਹਾਂ ਛੇਵਾਂ ਰਾਜ਼ ਸਾਨੂੰ ਦੱਸਦਾ ਹੈ ਕਿ ਆਪਣੀ ਹਾਰ ਜਾਂ ਬੇਇੱਜ਼ਤੀ ਦਾ ਰੌਲਾ ਪਾਉਣਾ ਸਾਡੀ ਆਪਣੀ ਕੀਮਤ ਘਟਾ ਦਿੰਦਾ ਹੈ। ਵਾਰ-ਵਾਰ ਆਪਣੀਆਂ ਅਸਫਲਤਾਵਾਂ ਗਿਣਾਉਣ ਨਾਲ ਲੋਕਾਂ ਦਾ ਤਰਸ ਤਾਂ ਸ਼ਾਇਦ ਮਿਲ ਜਾਵੇ, ਪਰ ਇੱਜ਼ਤ ਉਹ ਕਦੇ ਨਹੀਂ ਮਿਲਦੀ।
ਪਤਾ ਹੈ, ਅਸਲੀ ਤਾਕਤ ਹਾਰ ਦਾ ਰੋਣਾ ਰੋਣ 'ਚ ਨਹੀਂ, ਸਗੋਂ ਚੁੱਪਚਾਪ ਉਸ ਤੋਂ ਸਿੱਖ ਕੇ ਪਹਿਲਾਂ ਨਾਲੋਂ ਵੀ ਮਜ਼ਬੂਤ ਹੋ ਕੇ ਵਾਪਸ ਆਉਣ 'ਚ ਹੈ। ਅਸਲੀ ਜੇਤੂ ਤਾਂ ਉਹੀ ਹੈ ਜੋ ਡਿੱਗਦਾ ਹੈ, ਪਰ ਬਿਨਾਂ ਸ਼ੋਰ ਮਚਾਏ ਦੁਬਾਰਾ ਆਪਣੇ ਪੈਰਾਂ ਤੇ ਖੜ੍ਹਾ ਹੋ ਜਾਂਦਾ ਹੈ।
ਇਹਨਾਂ 6 ਰਾਜ਼ਾਂ ਤੋਂ ਬਾਅਦ ਆਉਂਦਾ ਹੈ ਸੱਤਵਾਂ ਤੇ ਸਭ ਤੋਂ ਡੂੰਘਾ ਰਾਜ਼। ਇਹ ਰਾਜ਼ ਬਾਹਰਲੀ ਦੁਨੀਆ ਦਾ ਨਹੀਂ, ਸਗੋਂ ਸਾਡੇ ਅੰਦਰ ਦੇ ਸੰਸਾਰ ਦਾ ਹੈ, ਸਾਡੇ ਮਨ ਦਾ, ਸਾਡੀਆਂ ਭਾਵਨਾਵਾਂ ਦਾ।
ਜਦੋਂ ਕੋਈ ਆਪਣਾ ਗੁੱਸਾ, ਆਪਣਾ ਡਰ ਜਾਂ ਆਪਣਾ ਦਰਦ ਸਭ ਦੇ ਸਾਹਮਣੇ ਜ਼ਾਹਿਰ ਕਰ ਦਿੰਦਾ ਹੈ, ਤਾਂ ਉਹ ਅਸਲ ਵਿੱਚ ਦੂਜਿਆਂ ਨੂੰ ਖੁਦ ਨੂੰ ਕੰਟਰੋਲ ਕਰਨ ਦਾ ਇੱਕ ਨਕਸ਼ਾ ਫੜਾ ਦਿੰਦਾ ਹੈ। ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਕਿਹੜੀ ਦੁੱਖ ਦੀ ਰਗ ਦੱਬਣੀ ਹੈ। ਅਸਲੀ ਤਾਕਤ ਤਾਂ ਭਾਵਨਾਵਾਂ ਤੇ ਕਾਬੂ ਪਾਉਣ 'ਚ ਹੈ, ਇੱਕ ਸ਼ਾਂਤ ਸਮੁੰਦਰ ਵਾਂਗ ਬਣਨ 'ਚ, ਜਿਸ ਦੀ ਗਹਿਰਾਈ ਦਾ ਕੋਈ ਅੰਦਾਜ਼ਾ ਨਾ ਲਾ ਸਕੇ।
ਤਾਂ ਫਿਰ ਇਹ ਸੱਤ ਰਾਜ਼ ਸਿਰਫ ਨਿਯਮ ਨਹੀਂ ਹਨ। ਜਿਵੇਂ chankaya ਨੇ ਚੰਦਰਗੁਪਤ ਨੂੰ ਸਮਝਾਇਆ ਸੀ, ਇਹ ਤਾਂ ਇੱਕ ਕਵਚ ਹੈ, ਇੱਕ ਢਾਲ ਹੈ, ਚੁੱਪ ਦਾ ਕਵਚ ਜੋ ਇੱਕ ਇਨਸਾਨ ਨੂੰ ਅਜਿੱਤ ਬਣਾ ਦਿੰਦਾ ਹੈ।
ਇਹੀ ਸੱਤ ਸਿਧਾਂਤ, ਇਹ ਸੱਤ ਥੰਬ, ਜੇ ਜ਼ਿੰਦਗੀ 'ਚ ਇਹਨਾਂ ਨੂੰ ਅਪਣਾ ਲਿਆ ਜਾਵੇ ਤਾਂ ਇਹ ਇੱਕ ਅਜਿਹੀ ਢਾਲ ਬਣ ਜਾਂਦੇ ਨੇ ਜਿਸ ਨੂੰ ਕੋਈ ਤੋੜ ਨਹੀਂ ਸਕਦਾ।
ਤਾਂ ਆਓ ਇੱਕ ਵਾਰ ਫਿਰ ਤੋਂ chankaya ਦੇ ਇਸ ਸੱਤ ਪੱਧਰੀ ਕਵਚ ਨੂੰ ਦੁਹਰਾਈਏ। ਪਹਿਲਾ, ਪਰਿਵਾਰਕ ਸਮੱਸਿਆਵਾਂ ਨੂੰ ਛੁਪਾਓ। ਦੂਜਾ, ਆਪਣੀ ਦੌਲਤ ਨੂੰ। ਤੀਜਾ, ਭਵਿੱਖ ਦੀਆਂ ਯੋਜਨਾਵਾਂ ਨੂੰ। ਚੌਥਾ, ਆਪਣੀਆਂ ਕਮਜ਼ੋਰੀਆਂ ਨੂੰ। ਪੰਜਵਾਂ, ਆਪਣੇ ਦਾਨ ਨੂੰ। ਛੇਵਾਂ, ਆਪਣੀਆਂ ਹਾਰਾਂ ਨੂੰ ਤੇ ਸੱਤਵਾਂ, ਆਪਣੀਆਂ ਡੂੰਘੀਆਂ ਭਾਵਨਾਵਾਂ ਨੂੰ। ਇਹੀ ਉਹ ਸੱਤ ਹਥਿਆਰ ਸਨ ਜੋ chankaya ਨੇ ਚੰਦਰਗੁਪਤ ਨੂੰ ਦਿੱਤੇ ਸੀ ਤੇ ਕਿਹਾ ਸੀ ਕਿ ਜਿਸ ਕੋਲ ਇਹ ਕਵਚ ਹੈ, ਉਸ ਨੂੰ ਦੁਨੀਆ ਦੀ ਕੋਈ ਤਾਕਤ ਝੁਕਾ ਨਹੀਂ ਸਕਦੀ।
ਹੁਣ ਸਵਾਲ ਇਹ ਹੈ ਕਿ ਇਹਨਾਂ ਵਿੱਚੋਂ ਕਿਹੜਾ ਰਾਜ਼ ਸਾਡੇ ਲਈ ਸਭ ਤੋਂ ਮਜ਼ਬੂਤ ਢਾਲ ਬਣ ਸਕਦਾ ਹੈ? chankaya ਦੀ ਇਹ ਸਦੀਆਂ ਪੁਰਾਣੀ ਸਿੱਖਿਆ ਅੱਜ ਵੀ ਓਨੀ ਹੀ ਸੱਚੀ ਹੈ। ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਜ਼ਿੰਦਗੀ 'ਚ ਹਰ ਗੱਲ ਬੋਲਣ ਵਾਲੀ ਨਹੀਂ ਹੁੰਦੀ। ਕਈ ਵਾਰ ਸਭ ਤੋਂ ਵੱਡੀ ਜੰਗ ਚੁੱਪ ਰਹਿ ਕੇ ਹੀ ਜਿੱਤੀ ਜਾਂਦੀ ਹੈ।